ਕੀ ਤੁਹਾਨੂੰ ਵੀ ਆ ਰਹੀਆਂ ਨੇ ਫਰਾਡ ਕਾਲਾਂ? ਤਾਂ ਜ਼ਰੂਰ ਇਹ ਖਬਰ ਦੇਖਣਾ ਤੇ ਹੋ ਜਾਵੋ ਸਤਰਕ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਵਿਦੇਸ਼ੀ ਨੰਬਰਾਂ ਤੋਂ, ਬਾਹਰਲੇ ਮੁਲਕ ਦੇ ਨੰਬਰਾਂ ਤੋਂ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ ਤੇ ਕਾਲਾਂ ਆ ਰਹੀਆਂ ਨੇ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਤੁਹਾਡਾ ਕੋਈ ਨਜ਼ਦੀਕੀ ਦਾ ਐਕਸੀਡੈਂਟ ਹੋ ਗਿਆ, ਤੁਹਾਡੇ ਪੁੱਤ ਦੇ ਨਾਲ ਇਹ ਹੋ ਗਿਆ, ਤੁਹਾਡੀ ਧੀ ਨੂੰ ਕਿਡਨੈਪ ਕਰ ਲਿਆ, ਜਾਂ ਫਿਰ ਵਿਦੇਸ਼ੀ ਨੰਬਰਾਂ ਤੋਂ ਪੈਸੇ ਮੰਗਵਾਉਣ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਤੇ ਆਮ ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸ ਵੀ ਜਾਂਦੇ ਨੇ। ਜਿਸ ਤੋਂ ਬਾਅਦ ਹੁਣ ਇੱਕ ਪੁਲਿਸ ਅਫਸਰ ਨੇ ਵੀਡੀਓ ਪਾ ਕੇ ਲੋਕਾਂ ਨੂੰ ਸਤਰਕ ਕੀਤਾ ਹੈ। ਪੰਜਾਬ ਪੁਲਿਸ ਨੇ ਲੋਕਾਂ ਨੂੰ ਕਿਹਾ ਹੈ ਕਿ ਜੇ ਤੁਹਾਨੂੰ ਅਜਿਹੀ ਦੀ ਫਰਾਡ ਕਾਲ ਆ ਰਹੀ ਹੈ ਤਾਂ ਜ਼ਰੂਰ ਤੁਸੀਂ ਪੁਲਿਸ ਨੂੰ ਦੱਸਿਆ ਕਰੋ ਅਤੇ ਕਿਹਾ ਹੈ ਕਿ ਜੇ ਤੁਸੀਂ ਇਹਨਾਂ ਦੇ ਜਾਲ 'ਚ ਫਸ ਜਾਂਦੇ ਹੋ ਤਾਂ ਡਰਨ ਦੀ ਲੋੜ ਨਹੀਂ, ਤੁਸੀਂ ਜ਼ਰੂਰ ਇੱਕ ਵਾਰ ਨਜ਼ਦੀਕੀ ਪੁਲਿਸ ਥਾਣੇ ਨਾਲ ਕੰਟੈਕਟ ਵੀ ਕਰਿਆ ਕਰੋ। ਅਤੇ ਇਹ ਵੀ ਕਿਹਾ ਕਿ ਜਿਨ੍ਹਾਂ ਨੂੰ ਕਾਲਾਂ ਆ ਰਹੀਆਂ ਨੇ ਉਹ ਡਰੋ ਨਾ, ਪਹਿਲਾਂ ਹੀ ਇਹਨਾਂ ਦੇ ਜਿਹੜੇ ਜਾਲ 'ਚੋਂ ਨਿਕਲ ਜਾਇਆ ਕਰੋ। ਕੀ ਕਹਿਣਾ ਇਸ ਆਫੀਸਰ ਦਾ, ਤੁਸੀਂ ਖੁਦ ਹੀ ਸੁਣ ਲਓ।
ਹਸੀ ਹਸੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਪਤਾ ਹੈ ਤੁਸੀਂ ਕਿਹਨੂੰ ਫੋਨ ਕਰ ਰਹੇ? ਤਾਂ ਕਹਿੰਦਾ ਨਹੀਂ ਜੀ। ਮੈਂ ਕਿਹਾ ਮੈਂ ਆਈਜੀ ਕਾਊਂਟਰ ਇੰਟੈਲੀਜੈਂਸ ਬੋਲ ਰਿਹਾ। ਤੇ ਹੱਸਣ ਲੱਗਿਆ ਉੱਚੀ ਉੱਚੀ। ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰਿਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ, ਕਿਉਂਕਿ ਸਾਨੂੰ ਵੀ ਆਉਂਦਾ ਹੈ। ਉਹਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ, ਦੱਸੋ, ਮੈਂ ਮਤਲਬ ਲੌਜੀਕਲ ਜਿਹੀ ਗੱਲ ਮੈਂ ਪੁੱਛ ਰਿਹਾ ਕਿ ਬਈ ਕੋਈ ਜਿਸ ਨੇ ਰਿਸ਼ਵਤ ਲੈਣੀ ਹੋਵੇ, ਉਹ ਅਕਾਊਂਟ 'ਚ ਰਿਸ਼ਵਤ ਥੋੜੀ ਲੈਂਦਾ ਹੈ। ਸਾਡਾ ਪਰਿਵਾਰ ਹੈਗੇ, ਉਹਨਾਂ ਦੇ ਨਾਲ ਜਦੋਂ ਠੱਗੀ ਹੋਵੇ, ਜਦੋਂ ਉਹਨਾਂ ਦਾ ਨੁਕਸਾਨ ਹੋਵੇ ਤਾਂ ਦਿਲ ਨੂੰ ਪੀੜਾ ਹੁੰਦੀ ਹੈ। ਨਹੀਂ, ਠੱਗ ਤਾਂ ਦੇਖੋ ਸਾਰਿਆਂ ਨੂੰ ਫੋਨ ਕਰੀ ਜਾਂਦੇ ਨੇ। ਉਹਨੂੰ ਇਹ ਪਤਾ ਹੈਗਾ ਕਿ ਨੰਬਰ ਉਹਨਾਂ ਕੋਲ ਹੁੰਦੇ ਨੇ, ਕਈ ਵਾਰੀ ਬੰਦੇ ਬਾਰੇ ਪਤਾ ਨਹੀਂ ਰਹਿੰਦਾ ਉਹਨੂੰ। ਤੇ ਇੱਕ ਵਾਰੀ ਮੈਨੂੰ ਵੀ ਫੋਨ ਆਇਆ ਸੀਗਾ, ਬਲਕਿ ਕਈ ਵਾਰੀ ਆ ਜਾਂਦਾ ਕਿ ਉਹ ਫਲਾਂ ਥਾਂ ਤੋਂ ਆਪਾਂ ਬੋਲ ਰਹੇ ਕਿ ਜੀ ਉਹ ਇਹਦੇ ਵਿੱਚ ਆਹ ਹੋ ਗਿਆ ਜੀ, ਤੁਸੀਂ ਉਹ ਕਰੋ ਜੀ। ਤੇ ਮੈਂ ਉਹਨੂੰ ਪੁੱਛਣ ਲੱਗਿਆ, ਹਸੀ ਹਸੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਪਤਾ ਹੈ ਤੁਸੀਂ ਕਿਹਨੂੰ ਫੋਨ ਕਰ ਰਹੇ? ਤਾਂ ਕਹਿੰਦਾ ਨਹੀਂ ਜੀ। ਮੈਂ ਕਿਹਾ ਮੈਂ ਆਈਜੀ ਕਾਊਂਟਰ ਇੰਟੈਲੀਜੈਂਸ ਬੋਲ ਰਿਹਾ। ਤੇ ਹੱਸਣ ਲੱਗਿਆ ਉੱਚੀ ਉੱਚੀ। ਕਹਿੰਦਾ ਕਹਿੰਦਾ ਅੱਛਾ ਜੀ, ਤੁਹਾਨੂੰ ਲੱਗਿਆ ਫੋਨ ਜਾ ਕੇ। ਇਹ ਬੇਸਿਕਲੀ ਵਰਚੁਅਲ ਨੈਟਵਰਕ ਤੋਂ ਫੋਨ ਕਰਦੇ ਨੇ, ਤੇ ਵਰਚੁਅਲ ਨੈਟਵਰਕ ਤੋਂ ਫੋਨ ਜਦੋਂ ਕਰਦੇ ਨੇ, ਉਸ ਵੇਲੇ ਉਹਨਾਂ ਦਾ ਉਹਨੂੰ ਇਹ ਇਮਿਊਨਿਟੀ ਰਹਿੰਦੀ ਹੈ ਕਿ ਸਾਨੂੰ ਟਰੇਸ ਨਹੀਂ ਕੀਤਾ ਜਾ ਸਕਦਾ ਜਾਂ ਸਾਨੂੰ ਟਰੇਸ ਕਰਨ ਚ ਔਖਾ ਲੱਗੂਗਾ, ਤਾਂ ਪੁਲਿਸ ਕੋਲ ਇੰਨਾ ਸਮਾਂ ਕਿੱਥੇ ਹੈਗਾ ਕਿ ਇਹਨੂੰ ਟਰੇਸ ਕਰਦੀ ਫਿਰੇ। ਇਹ ਜਿਹੜੀ ਗੱਲਾਂ ਹੈਗੀਆਂ, ਇਹ ਇਹਨਾਂ ਨੂੰ ਇੰਬੋਲਡਨ ਕਰ ਦਿੰਦੀਆਂ ਨੇ। ਤੇ ਮੇਰਾ ਵੈਸੇ ਕਹਿਣਾ ਤੁਹਾਨੂੰ ਸਾਰਿਆਂ ਨੂੰ ਇਹੀ ਹੈਗਾ ਕਿ ਜਦੋਂ ਵੀ ਫੋਨ ਆਏ, ਡਿਸਟ੍ਰੈਸ ਕਾਲ ਜਦੋਂ ਆਉਂਦੀ ਹੈਗੀ, ਜੋ ਮਰਜ਼ੀ ਹੋਵੇ, ਜਿਹੜੇ ਬਹਾਨੇ ਨਾਲ ਹੋਵੇ, ਜਦੋਂ ਕੋਈ ਬੰਦਾ ਕਹੇ ਕਿ ਵੀ ਪੈਸੇ ਜਮ੍ਹਾਂ ਕਰਾਣੇ, ਠਹਿਰ ਜਾਓ ਕਿਸੇ ਦੀ ਅਰੈਸਟ ਦੀ ਖਬਰ ਦੇ ਦੇਵੇ, ਕਿਸੇ ਦੇ ਐਕਸੀਡੈਂਟ ਦੀ ਖਬਰ ਦੇ ਦੇ, ਤੁਹਾਨੂੰ ਕੋਈ ਇਹ ਦੱਸ ਦੇ ਕਿ ਵੀ ਤੁਹਾਡਾ ਬਿਜਲੀ ਦਾ ਮੀਟਰ ਕੱਟ ਜਾਣਾ ਜੀ, ਤੁਹਾਡਾ ਬੱਚਾ ਜਿਹੜਾ ਹੈਗਾ ਉਹਦਾ ਪੀਆਰ ਕੈਂਸਲ ਹੋ ਰਿਹਾ ਜੀ, ਜਾਂ ਕੈਨੇਡਾ 'ਚ ਐਕਸੀਡੈਂਟ ਹੋ ਗਿਆ ਜੀ, ਆਸਟ੍ਰੇਲੀਆ 'ਚ ਐਕਸੀਡੈਂਟ ਹੋ ਗਿਆ, ਠਹਿਰ ਜਾਓ।
ਜੀ।
ਰੁਕੋ ਇੱਕ ਵਾਰੀ, ਇਹ ਜਿਸ ਬੰਦੇ ਬਾਰੇ ਗੱਲ ਹੋ ਰਹੀ ਹੈ, ਪਹਿਲਾਂ ਉਹਨੂੰ ਫੋਨ ਕਰੋ।
ਹੂੰ।
ਠੀਕ ਹੈ, ਕੱਟੋ, ਫੋਨ ਕਰੋ, ਉਹਦੇ ਸਾਥ ਦੇ ਜਿਹੜੇ ਬੰਦੇ ਨੇ ਉਹਨੂੰ ਫੋਨ ਕਰੋ। ਪੈਨਿਕ ਅਟੈਕ ਤੋਂ ਬਾਹਰ ਨਿਕਲਣਾ ਹੈ।
ਜੀ।
ਇੱਕ ਵਾਰੀ ਪੈਨਿਕ ਅਟੈਕ ਤੋਂ ਬਾਹਰ ਨਿਕਲ ਜਾਓ, ਬਾਕੀ ਉਦੋਂ ਬਾਅਦ ਫਿਰ ਉਹਨਾਂ ਦਾ ਜ਼ੋਰ ਨਹੀਂ ਚੱਲਦਾ। ਆਮ ਹੀ ਨੇ, ਜਦੋਂ ਮੰਨ ਲਓ ਕਿਸੇ ਨੂੰ ਐਕਸੀਡੈਂਟ ਕਹਿ ਦੇਣਗੇ, ਕਿਸੇ ਨੂੰ ਕਹਿ ਦੇਣਗੇ ਜੀ ਪੁਲਿਸ ਨੇ ਫੜ ਲਿਆ ਹੈ, ਕਿਸੇ ਦੀ ਬੇਟੀ ਬਾਰੇ ਕਹਿ ਦੇਣਗੇ, ਦੇਖੋ ਜੀ ਉਹਨਾਂ ਨੇ ਸ਼ਰਾਬ ਪੀਤੇ ਹੋਏ, ਜਿੱਦਾਂ ਵੀ ਗੱਲ ਹੋ ਰਹੀ ਸੀਗੀ ਕਿ ਉਹਨਾਂ ਨੇ ਜਿਹੜਾ ਹੈਗਾ ਪੁਲਿਸ ਨੇ ਫੜ ਲਿਆ ਹੋਇਆ।
ਜੀ।
ਲੋਕੀ ਆਪਣੇ ਬੱਚਿਆਂ ਦੀ ਗੱਲ ਸੁਣ ਕਰਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ, ਸੈਂਟੀਮੈਂਟਲ ਹੋ ਜਾਂਦੇ ਨੇ। ਹੁਣ ਉਹਦੇ ਵਿੱਚੋਂ ਜੇ ਪੁਲਿਸ ਵੱਲੋਂ ਫੋਨ ਹੋਵੇ, ਦੱਸੋ, ਮੈਂ ਮਤਲਬ ਲੌਜੀਕਲ ਜੀ ਗੱਲ ਮੈਂ ਪੁੱਛ ਰਿਹਾ ਕਿ ਬਈ ਕੋਈ ਜਿਸ ਨੇ ਰਿਸ਼ਵਤ ਲੈਣੀ ਹੋਵੇ, ਉਹ ਅਕਾਊਂਟ 'ਚ ਰਿਸ਼ਵਤ ਥੋੜੀ ਲੈਂਦਾ। ਨਹੀਂ, ਸੀਰੀਅਸ ਸਾਰੀ ਗੱਲਾਂ ਨੇ। ਇਹ ਪਰਿਵਾਰ ਹੀ ਸਾਡਾ ਨਾ, ਇਹ ਸਾਡੇ ਜਿੰਨੇ ਨਾਗਰਿਕ ਹੈਗੇ, ਸਾਡਾ ਪਰਿਵਾਰ ਹੈਗੇ, ਉਹਨਾਂ ਦੇ ਨਾਲ ਜਦੋਂ ਠੱਗੀ ਹੋਵੇ, ਜਦੋਂ ਉਹਨਾਂ ਦਾ ਨੁਕਸਾਨ ਹੋਵੇ, ਤਾਂ ਦਿਲ ਨੂੰ ਪੀੜਾ ਹੁੰਦੀ ਹੈ, ਅਫਸੋਸ ਹੁੰਦਾ ਹੈਗਾ। ਤਾਂ ਹੀ ਮੈਂ ਇਹ ਚਾਹ ਰਿਹਾ ਹੈਗਾ ਕਿ ਇਹਦੇ ਵਿੱਚ ਇੱਕ ਕੈਂਪੇਨ ਅਵੇਅਰਨੈਸ ਦਾ ਚਲਾਇਆ ਜਾਵੇ। ਸਾਰੇ ਲੋਕੀ ਇਸ ਗੱਲ ਨੂੰ ਮੈਂਟਲੀ ਪ੍ਰਿਪੇਅਰ ਹੋ ਜਾਓ ਕਿ ਤੁਹਾਨੂੰ ਵੀ ਫੋਨ ਆਊਗਾ, ਕਿਉਂਕਿ ਸਾਨੂੰ ਵੀ ਆਉਂਦਾ ਹੈ, ਸਾਰਿਆਂ ਨੂੰ ਫੋਨ ਆਉਂਦਾ ਹੈਗਾ, ਤੇ ਮੈਂਟਲੀ ਪ੍ਰਿਪੇਅਰ ਹੋ ਜਾਓ ਤੇ ਜਦੋਂ ਆ ਜਾਏ ਤਾਂ ਖੁਸ਼ ਹੋ ਜਾਓ ਕਿ ਯਾਰ ਸਾਨੂੰ ਵੀ ਠੱਗ ਨੇ, ਦੇਖੋ ਜੀ ਇਸ ਲਾਇਕ ਸਮਝਿਆ ਕਿ ਸਾਨੂੰ ਫੋਨ ਕਰ ਲਿਆ। ਅਫਸੋਸ ਹੁੰਦਾ ਹੈਗਾ। ਤਾਂ ਹੀ ਮੈਂ ਇਹ ਚਾਹ ਰਿਹਾ ਹੈਗਾ ਕਿ ਇਹਦੇ ਵਿੱਚ ਇੱਕ ਕੈਂਪੇਨ ਅਵੇਅਰਨੈਸ ਦਾ ਚਲਾਇਆ ਜਾਵੇ।